ਸੋ ਗੁਰਬਾਣੀ ਕਾ ਬਚਨ ਹੈ, ਗੁਰ ਪਰਮੇਸ਼ਰ ਪੂਜੀਐ ਮਨ ਤਨ ਲਾਏ ਪਿਆਰ। ਮਹਾਰਾਜ ਕਹਿੰਦੇ ਗੁਰੂ ਜਿਹੜਾ ਪਰਮੇਸ਼ਰ ਪਰਮਾਤਮਾ ਦੇ ਨਾਲ ਮਿਲਾ ਦਿੰਦਾ ਹੈ, ਉਸ ਨੂੰ ਮਨ ਦੁਆਰਾ ਅਤੇ ਤਨ ਦੁਆਰਾ ਪ੍ਰੇਮ ਨਾਲ ਚੇਤੇ ਕਰੋ। ਮਹਾਰਾਜ ਵਿਕਾਰ ਹੀ ਬੜੇ ਫੁਰਦੇ ਨੇ, ਚੇਤੇ 'ਚ ਹੀ ਨਹੀਂ ਆਉਂਦੇ ਆਪ ਜੀ। ਤਾਂ ਫਿਰ ਬੇਨਤੀ ਕਰਨੀ ਚਾਹੀਦੀ ਹੈ ਸਤਿਗੁਰੂ ਜੀ ਕੇ ਚਰਨਾਂ ਦੇ ਅੰਦਰ, ਮਹਾਰਾਜ ਕਿਰਪਾ ਕਰੋ, ਸਦਾ ਹਰ ਚਰਨੀ ਲਾਗ ਰਹਾ, ਇਕ ਮਨ ਏਕੈ ਭਾਏ ਰਹਾਉ। ਸੋ ਦਾਸ ਦੇ ਮਨ ਦੇ ਅੰਦਰ ਆਇਆ ਸੀ ਆਪ ਜੀ ਨਾਲ ਇਹ ਬਚਨ ਸਾਂਝਾ ਕਰਨ ਬਾਬਤ ਕਿ ਸਤਿਗੁਰੂ ਜੀ ਦੇਖੋ ਕਿੰਨੇ ਪ੍ਰੇਮ ਨਾਲ ਮਿੱਠੀ ਬਾਣੀ ਹੈ ਨਾ, ਆਨੰਦ ਹੀ ਆਨੰਦ ਕਹਿ ਲਈਏ ਆਪਾਂ। ਤੇ ਗੁਰ ਪਰਮੇਸ਼ਰ ਪੂਜੀਐ ਮਨ ਤਨ ਲਾਏ ਪਿਆਰ। ਮਨ ਦੁਆਰਾ ਜਿਵੇਂ ਪਦਾਰਥਾਂ 'ਚ ਮਨ ਖਚਿਤ ਹੁੰਦਾ, ਜੇ ਇਸ ਤਰ੍ਹਾਂ ਕਿਤੇ ਪਰਮੇਸ਼ਰ ਦੇ ਨਾਮ 'ਚ ਮਨ ਅੱਠੇ ਪਹਿਰ ਚਿਤਵਨੀ ਕਰਨ ਲੱਗ ਜਾਵੇ ਤਾਂ ਕਹਿਬੇ ਕੋ ਸੋਭਾ ਨਹੀਂ, ਦੇਖਾ ਹੀ ਪ੍ਰਵਾਨ ਵਾਲੀ ਗੱਲ ਹੋ ਜਾਵੇ। ਸੋ ਸਤਿਗੁਰੂ ਜੀ ਕੇ ਚਰਨਾਂ ਦੇ ਵਿੱਚ ਇਹੀ ਅਰਦਾਸ ਹੈ, ਬੇਨਤੀ ਹੈ, ਮਹਾਰਾਜ ਤੁਸੀਂ ਕਿਰਪਾ ਕਰਕੇ ਮਹਾਰਾਜ ਆਪਣਾ ਨਾਮ ਆਪ ਹੀ ਜਪਾਓ ਸਾਡੇ ਤੋਂ ਮਹਾਰਾਜ, ਕਿਉਂਕਿ ਸਾਡੇ ਮੇਰੇ ਹਰ ਜੀਓ ਸਭ ਕੋ ਤੇਰਾ ਵਸ, ਅਸਾ ਜੋਰ ਨਾਹੀ ਜੇ ਕਿਛ ਕਰ ਹਮ ਸਾਕਹਿ, ਜਿਉ ਭਾਵੈ ਤਿਵੈ ਬਖਸ਼। ਬਖਸ਼ੋ ਮਹਾਰਾਜ ਸਾਨੂੰ, ਤਰਸ ਕਰੋ ਸਾਡੇ ਤੇ, ਕਿਰਪਾ ਕਰੋ ਬਸ।